ਸਤਿ ਸ੍ਰੀ ਅਕਾਲ, Krishi Helpline ਚੈਨਲ ਵਿੱਚ ਕਿਸਾਨ ਭੈਣਾਂ ਭਰਾਵਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਪਿੰਡ ਜੈਮਲ ਸਿੰਘ ਵਾਲਾ ਤੇ ਜੋ ਬਰਨਾਲਾ ਜ਼ਿਲ੍ਹੇ 'ਚ ਪੈਂਦਾ, ਤੇ ਸਾਡੇ ਨਾਲ ਜੁੜੇ ਨੇ ਸੁਖਦੀਪ ਸਿੰਘ ਜੀ, ਜੋ ਇਸ ਪਿੰਡ 'ਚ ਵੀਹ ਕੁ ਕਿੱਲੇ ਦੇ ਮਾਲਕ ਨੇ ਤੇ ਕਣਕ ਝੋਨੇ ਦੇ ਫਸਲੀ ਚੱਕਰ ਦੇ ਵਿੱਚ ਉਹ ਆਪਣਾ ਖੇਤੀਬਾੜੀ ਕਰਦੇ ਆ। kartarcombuine ਉਹਨਾਂ ਦੇ ਖੇਤਾਂ 'ਚੋਂ ਹੁਣੇ ਲੰਘ ਕੇ ਗਈ ਹੈ ਤੇ ਉਹਨਾਂ ਨਾਲ ਆਪਾਂ ਦੋ ਗੱਲਾਂ ਸਾਂਝੀਆਂ ਕਰਦੇ ਹਾਂ। ਸੁਖਦੀਪ ਸਿੰਘ ਜੀ, ਆਪ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਦੱਸੋ ਵੀ ਪੁਰਾਣੀ ਖੇਤੀਬਾੜੀ ਤੇ ਅੱਜ ਦੀ ਖੇਤੀ ਦੇ ਵਿੱਚ ਪਹਿਲਾਂ ਟਾਈਮ ਕੰਜ਼ਿਊਮਿੰਗ ਸੀ ਜਾਂ ਕਿਸ ਤਰੀਕੇ ਨਾਲ ਤੁਸੀਂ ਫਰਕ ਮਹਿਸੂਸ ਕਰਦੇ ਹੋ?
ਨਹੀਂ, ਪਹਿਲਾਂ ਨਾਲੋਂ ਤਾਂ ਬਹੁਤ ਅੰਤਰ ਹੈ ਜੀ ਖੇਤੀ ਦਾ, ਮਸ਼ੀਨਰੀ ਦਾ।
ਪਹਿਲਾਂ ਕਿਸ ਤਰੀਕੇ ਨਾਲ ਹੁੰਦਾ ਸੀ?
ਪਹਿਲਾਂ ਤਾਂ ਮਸ਼ੀਨਰੀ ਦੀ ਬਹੁਤ ਹੋ ਗਈ। ਪਹਿਲਾਂ ਤਾਂ ਹੱਥੀਂ ਵੱਢ ਕੇ ਕਣਕ ਤੇ ਫਿਰ ਫੜੰਬੇ ਨਾਲ ਕੁਤਰਦੇ ਹੁੰਦੇ ਸੀ।
ਹਾਂਜੀ ਹਾਂਜੀ,
ਹੁਣ ਤਾਂ ਸਾਰੀ ਘੰਟੇ ਦੋ ਤਿੰਨ ਘੰਟੇ ਨਾਲ।
ਹੱਥੀਂ ਮਿਹਨਤ ਜ਼ਿਆਦਾ ਹੁੰਦੀ ਸੀ
ਹਾਂਜੀ ਹਾਂਜੀ, ਹੱਥੀਂ ਮਿਹਨਤ ਜ਼ਿਆਦਾ ਹੁੰਦੀ ਸੀ।
ਹਾਂ, ਲੇਬਰ ਵਾਲੀ ਪੈਂਦੀ ਸੀ ਜੀ।
ਤੇ ਹੁਣ ਟੈਕਨੋਲੋਜੀ ਆ ਗਈ, ਲੇਕਿਨ ਖੇਤੀ ਮਹਿੰਗੀ ਵੀ ਹੋ ਗਈ ਕਿ ਨਹੀਂ ਇਹਦੇ
ਹਾਂਜੀ,
ਮਹਿੰਗੀ ਵੀ ਹੋ ਗਈ, ਅੱਗੇ ਨੂੰ ਫਸਲ ਵੀ ਦੁੱਗਣੀ ਨਿਕਲਣ ਲੱਗ ਗਈ ਜੀ, ਸਾਰੀਆਂ ਗੱਲਾਂ ਹੋ ਗਈਆਂ ਜੀ।
ਬਾਰੇ?
ਸਾਰੀ ਗੱਲਾਂ।
ਜਿਹੀ ਜਿਹੀ ਮਹਿੰਗਾਈ ਹੋ ਗਈ, ਉਹੀ ਜਿਹੀ ਫਸਲ ਵੀ ਵੱਧ ਨਿਕਲਦੀ ਹੈ।
ਅੱਛਾ ਜੀ, ਮਤਲਬ ਟੈਕਨੋਲੋਜੀ ਵਾਈਜ਼ ਓਵਰਆਲ ਜੇ ਦੇਖਿਆ ਜਾਵੇ ਤਾਂ ਖੇਤੀਬਾੜੀ ਦੇ ਵਿੱਚ ਆਮਦਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ
ਆਮਦਨ ਠੀਕ ਹੈ ਜੀ, ਜਿਹਨੇ ਆਪਦੀ ਖੇਤੀ ਹੈ ਉਹ ਠੀਕ ਹੈ, ਜਿਹਨੇ ਠੇਕੇ ਠੁਕੇ ਨੂੰ ਤਾਂ ਨਹੀਂ ਹੈ।
ਜਿਹੜੀ ਆ ਨੌਜਵਾਨ ਪਨੀਰੀ ਬਾਹਰ ਨੂੰ ਜਾ ਰਹੀ ਹੈ, ਉਹ ਕਹਿੰਦੇ ਖੇਤੀਬਾੜੀ 'ਚ ਦਿਲ ਨਹੀਂ ਲੱਗਦਾ ਜਾਂ ਕਿਸ ਤਰੀਕੇ ਨਾਲ, ਕਿੱਥੇ ਕਮੀ ਹੈ?
ਤਾਂ ਜੀ ਕਮੀ ਤਾਂ ਹੁਣ ਜਾਂ ਤਾਂ ਹੁਣ ਆਪਾਂ ਗਵਰਨਮੈਂਟ ਦੀ ਕਮੀ ਲਾ ਲਓ, ਖੇਤੀ ਦਾ ਠੀਕ ਹੈ ਜੀ, ਜਿਹਨੇ ਆਪ ਹੱਥੀਂ ਕੰਮ ਕਰਦੇ ਠੀਕ ਹੈ, ਕੋਈ ਐਸੀ ਗੱਲ ਨਹੀਂ ਹੈ।
ਅੱਛਾ ਜੀ, ਅੱਛਾ ਜੀ। ਨਹੀਂ, ਕੋਈ ਨਾ ਕੋਈ ਇਹਦੇ ਪਿੱਛੇ ਕਾਰਨ ਹੁੰਦੇ ਨੇ। ਸਰਕਾਰਾਂ ਤੇ ਆਪਾਂ ਸਾਰਾ ਦੋਸ਼ ਨਹੀਂ ਦੇ ਸਕਦੇ, ਚਾਹੇ ਕਾਂਗਰਸ ਆ ਜਾਵੇ, ਚਾਹੇ ਅਕਾਲੀ ਆ ਜਾਣ, ਚਾਹੇ ਆਪਦੀ ਸਰਕਾਰ ਆ ਜਾਵੇ। ਓਵਰਆਲ ਮਤਲਬ ਤੁਸੀਂ ਸੱਭਿਆਚਾਰ ਦੇ ਵਿੱਚ, ਜੀਵਨ ਸ਼ੈਲੀ ਦੇ ਵਿੱਚ ਕੀ ਮਹਿਸੂਸ ਹੁੰਦਾ ਤੁਹਾਨੂੰ ਵੀ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਥੋੜ੍ਹਾ ਸਰ ਟਰੈਂਡ ਵੀ ਬਣ ਗਿਆ ਹੈ।
ਹਾਂਜੀ, ਟ੍ਰੈਂਡ ਵੀ ਬਣ ਗਿਆ।
ਹਾਂਜੀ ਹਾਂਜੀ।
ਵੈਸੇ ਫਿਲਹਾਲ ਜਿਵੇਂ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈਗੀ, ਉਹ ਵੀ ਲੋਕ ਜਾ ਰਹੇ ਨੇ, ਅਤੇ ਜਿਨ੍ਹਾਂ ਨੂੰ ਜ਼ਰੂਰਤ ਹੈ, ਇੱਥੇ ਘੱਟ ਜ਼ਮੀਨ ਹੈ, ਉਹਨਾਂ ਦਾ ਚਲੋ ਜਾਣਾ ਬਣਦਾ ਵੀ ਹੈ, ਪਰ ਉਹਨਾਂ ਨੂੰ ਦੇਖ ਕੇ ਜਿਹਨਾਂ ਕੋਲ ਖੁੱਲ੍ਹੀਆਂ ਪੈਲੀਆਂ ਨੇ, ਇੱਥੇ ਵਧੀਆ ਸਰਦਾ, ਉਹ ਵੀ ਜਾ ਰਹੇ ਨੇ।
ਹੂੰ ਹੂੰ ਹੂੰ
ਥੋੜ੍ਹਾ ਟਰੈਂਡ ਵੀ ਬਣ ਗਿਆ ਜੀ।
ਤੇ ਪਹਿਲਾਂ ਪਹਿਲਾਂ ਲੋਕਾਂ ਦੀ ਸੋਚ ਹੁੰਦੀ ਸੀ ਮੈਂ ਆਪਣੇ ਮੁੰਡੇ ਨੂੰ ਡਾਕਟਰ ਬਣਾਉਣਾ, ਇੰਜੀਨੀਅਰ ਬਣਾਉਣਾ, ਲੈਕਚਰਰ ਬਣਾਉਣਾ। ਪਹਿਲਾਂ ਅੱਜ ਤੋਂ ਜੇ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਦੀ ਇਹ ਸੋਚ ਹੁੰਦੀ ਸੀ।
ਹਾਂਜੀ
ਅੱਜ ਦੀਆਂ ਡੇਟਾਂ ਦੇ ਵਿੱਚ ਘੱਟ ਪੜ੍ਹੇ ਦੀ ਗੱਲ ਲਾ ਲਓ, ਦਸਵੀਂ ਕਰੇ ਦੀ ਗੱਲ ਲਾ ਲਓ, ਉਹਨੂੰ ਐ ਮੈਂ ਪਲੱਸ ਟੂ ਕਰਕੇ ਆਈਲੈਟਸ ਕਰਕੇ ਮੈਂ canada ਨੂੰ ਜਾਵਾਂ, ਆਈਲੈਟਸ ਕਰਕੇ ਮੈਂ ਆਸਟ੍ਰੇਲੀਆ ਨੂੰ ਜਾਵਾਂ।
ਹਾਂਜੀ,
ਉਹ ਰਵਾਇਤ ਜਿਹੜੀ ਹੈ, ਚਾਹੇ ਉਹ ਸ਼ਹਿਰਾਂ ਦੀ ਲਾ ਲਓ, ਚਾਹੇ ਪਿੰਡਾਂ ਦੀ ਲਾ ਲਓ, ਪੰਜਾਬ ਦੇ ਪਿੰਡਾਂ ਦੇ ਪਿੰਡ ਸਭ ਖਾਲੀ ਹੋ ਰਹੇ ਆ।
ਪਿੰਡਾਂ ਦਾ ਸਭ ਖਾਲੀ ਹੋ ਗਏ,
ਇਵਨ ਇਹ ਹਰਿਆਣੇ, ਦਿੱਲੀ ਤੱਕ ਵੀ ਇਹ ਚੀਜ਼ ਪਹੁੰਚ ਰਹੀ ਹੈ ਹੁਣ ਜੋ ਦੇਖਣ ਚ ਆਇਆ। ਉਹ ਚੀਜ਼ ਲਈ ਤੁਸੀਂ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਜ਼ਿੰਮੇਦਾਰ ਤਾਂ ਜੀ ਆਪ ਹੀ ਆ। ਮੰਨ ਲਓ ਵੀ ਜਦੋਂ ਇੱਥੇ ਤਾਂ ਆਪਾਂ ਕੰਮ ਕਰਨਾ ਨਹੀਂ, ਆਪਾਂ ਬਾਹਰ ਜਾ ਕੇ ਉੱਥੇ ਵੀ ਤਾਂ ਕਰਦੇ ਆ ਨਾ ਕੰਮ।
ਹਾਂਜੀ ਹਾਂਜੀ ਹਾਂਜੀ।
ਵੀ ਇੱਥੇ ਕੋਈ ਕਰਕੇ ਨਹੀਂ ਖੁਸ਼ ਅਸਲ 'ਚ।
ਉਹਦੇ ਲਈ ਦੋਸ਼ੀ ਕੌਣ ਹੈ?
ਅਗਲਾ ਕਹਿੰਦਾ ਵੀ ਬਾਹਰ ਹੀ ਜਾਣਾ।
ਉਹਦੇ ਲਈ ਦੋਸ਼ੀ
ਹਾਂ ਹਾਂ
ਆਪਾਂ ਹੀ ਹੈ ਦੋਸ਼ੀ ਤਾਂ ਜੀ ਫਿਰ।
ਆਪਾਂ।
ਬੇਸ਼ਰਮੀ ਮੰਨਦੇ ਸੀ ਪਿੰਡ ਕੰਮ ਕਰਨ ਦੀ, ਬਾਹਰ ਬਾਹਰ ਚਾਹੇ ਕੁਝ ਮਰਜ਼ੀ ਕਰੀ ਜਾਣਾ, ਪਿੰਡ ਵੈਸੇ ਬੇਸ਼ਰਮੀ ਮੰਨਦੇ ਆ।
ਬਾਹਰ ਕਰਦੇ ਆ ਜੀ, ਇੱਥੇ ਮੰਨ ਲਓ ਖੇਤ ਕੰਮ ਕਰਦੇ ਹੀ ਆਪਾਂ, ਇੱਥੇ ਤਾਂ ਆਪਾਂ ਦਿਹਾੜੀਆ ਲਿਆਉਣੇ ਆ ਵੀ ਚਲੋ
ਹਾਂ,
ਹੂੰ ਹੂੰ ਹੂੰ।
ਠੀਕ ਆ, ਆਪਾਂ ਦਿਹਾੜੀਏ ਤੋਂ ਕਰਾ ਲੈਂਦੇ।
ਬਾਹਰ ਤਾਂ ਚਾਹੇ ਕੋਈ ਲੈਟਰੀਆਂ ਸਾਫ਼ ਕਰਨ ਲੱਗਦਾ ਤਾਂ ਵੀ ਲੱਗਣਾ ਪਊ ਉੱਥੇ ਤਾਂ।
ਹਾਂਜੀ ਹਾਂਜੀ।
ਇੱਥੇ ਖਮਣੇ ਨੇੜੇ ਬਣਾਓ।
ਬਾਅਦ ਪੀਜ਼ੇ ਬਰਗਰ ਵੇਚਣੇ ਆ, ਸਾਰਾ ਕੁਝ ਕਰਦੇ ਆ, ਸਵੇਰੇ ਅਖਬਾਰਾਂ ਵੀ ਵੰਡ ਕੇ ਆਉਂਦੇ ਆ।
ਹਾਂਜੀ ਹਾਂ, ਤੇ ਵੀ ਪਿੰਡ ਨਾਲ ਫਰਕ ਮੰਨਦੇ ਚਾਹੇ।
ਮਾਹੌਲ ਹੀ ਉਹੋ ਜਿਹਾ ਹੋ ਗਿਆ ਜੀ ਬਸ ਹੁਣ।
ਤੁਸੀਂ ਜੈਨੂਅਨ ਵੇ ਨਾਲ ਇੱਕ ਗੱਲ ਦੱਸੋ ਵੀ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਤੇ ਖੇਤੀਬਾੜੀ 'ਚ ਤੁਹਾਨੂੰ ਕਿੰਨੇ ਕੁ ਦਿਨ ਕੰਮ ਕਰਨਾ ਪੈਂਦਾ?
ਹਾਂਜੀ
ਦੇਖੋ, ਇਹ ਤਾਂ ਤੁਹਾਨੂੰ ਵੀ ਪਤਾ ਵੀ ਮਸ਼ੀਨਰੀ ਨੇ ਤੁਹਾਡਾ ਸਮਾਂ ਬਹੁਤ ਬਚਾਤਾ।
ਸਮਾਂ ਬਹੁਤ ਚੱਲਦਾ ਹੈ।
ਉਹ ਮੰਨ ਲਓ ਜਿਹੜਾ ਡੇਢ ਸੌ ਦਿਨ ਵਾਲਾ ਕੰਮ ਸੀ ਉਹ ਸੱਤਰ ਦਿਨਾਂ ਦਾ ਰਹਿ ਗਿਆ, ਮਸ਼ੀਨਰੀ ਨੇ ਤੁਹਾਡੇ ਸੱਤਰ ਦਿਨ ਬਚਾਤੇ, ਲੇਕਿਨ ਤੁਸੀਂ ਕੀ ਕੀਤਾ?
ਨਹੀਂ ਦੇਖੋ ਜੀ, ਗੌਰ ਤਾਂ ਡੇਲੀ ਕਰਨੀ ਪੈਂਦੀ ਹੈ ਖੇਤੀਬਾੜੀ ਦੀ, ਜਾਣੀ ਉਹ ਜਿਹੜਾ ਜ਼ੋਰ ਵਾਲਾ ਕੰਮ ਉਹ ਘਟ ਗਿਆ ਜੀ, ਨਿਗਰਾਨੀ ਰਹਿ ਗਈ,
ਹਾਂਜੀ ਹਾਂਜੀ। ਜੋ ਨਿਗਰਾਨੀ ਰਹਿ ਗਈ।
ਹਾਂ, ਨਗਰ ਦੇ ਚੱਤੋ ਪਹਿਰੇ ਰੱਖਣੀ ਮਿਲੇ ਜੀ ਖੇਤੀ ਦੇ ਤਾਂ ਚੱਤੋ ਪਹਿਰੀ ਦੇ, ਜੇ ਦੋ ਦਿਨ ਲੰਘ ਤਾਂ ਛੁੱਟੀ ਪੈ ਗਈ ਤਾਂ ਖਤਮ ਹੈ ਕੰਮ।
ਨਿਗਰਾਨੀ ਰਹਿ ਗਈ, ਨਿਗਰਾਨੀ ਤਾਂ ਕਰਨੀ ਪੈਂਦੀ ਹੈ ਜੀ, ਇਹ ਤਾਂ ਗੇੜਾ ਫੇੜਾ ਪਰ ਜਿਹੜਾ ਪਹਿਲਾਂ
ਇਹ ਵੀ ਇਹ ਵੀ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਨਿਗਰਾਨੀ ਰੱਖਣੀ ਪੈਂਦੀ,
ਜੇ ਦੋ ਦਿਨ ਦਵਾਈ ਕਿਨੂੰ ਲੰਘ ਗਏ ਜੀ ਬਸ ਫਿਰ
ਹਾਂ।
ਗੌਰ ਤਾਂ ਪੂਰੀ ਰੱਖਣੀ ਪੈਂਦੀ ਹੈ ਜੀ, ਜਾਣੀ ਵੀ ਪਹਿਲਾਂ ਨਾਲੋਂ ਜਿੱਥੇ ਦਸ ਬੰਦੇ ਕੰਮ ਕਰਦੇ ਉੱਥੇ ਦੋ ਹੀ ਸਾਂਭੀ ਜਾਂਦੇ ਆ।
ਗੌਰ ਪੂਰੀ ਰੱਖਣੀ।
ਹੂੰ ਹੂੰ।
ਨਿਗਰਾਨੀ ਮਸ਼ੀਨਰੀ ਨਾਲ ਤਾਂ ਇਹ ਫਰਕ ਪੈ ਗਿਆ।
ਪਰ ਥੋੜ੍ਹਾ ਜਿਹਾ ਜਿਵੇਂ ਹੁਣ ਰੇਹਾਂ ਸਪਰੇਆਂ ਦੇ ਖਰਚੇ ਵੱਧ ਗਏ ਜੀ।
ਖਰਚੇ
ਗੌਰਮੈਂਟ ਹੁਣ ਜਿਵੇਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਇੱਕ ਡੀ ਏ ਪੀ ਦਾ ਥੈਲਾ ਲਗਭਗ ਮੰਨ ਕੇ ਚੱਲੋ ਜੀ ਚਾਰ ਸਾਢੇ ਚਾਰ ਸੌ ਪੰਜ ਸੌ ਰੁਪਏ ਦਾ ਸੀਗਾ, ਅਤੇ ਅੱਜ ਦੀ ਘੜੀ ਉਹ ਸਾਢੇ ਬਾਰਾਂ ਤੇਰ੍ਹਾਂ ਸੌ ਰੁਪਏ ਦਾ ਥੈਲਾ।
ਚਾਰ ਸਾਢੇ ਚਾਰ ਸੌ ਦਾ।
ਹਾਂ, ਤਕਰੀਬਨ ਤਿੱਗਣੀ ਕੀਮਤ ਦਾ ਡੀ ਏ ਪੀ ਹੋ ਚੁੱਕਿਆ।
ਹਾਂ,
ਉਹਨਾਂ ਮੰਨ ਕੇ ਚਲੋ ਫਸਲ ਦਾ ਰੇਟ ਨਹੀਂ ਵਧਿਆ ਹੈਗਾ, ਜਿੰਨਾ ਖਾਦਾਂ ਹੋ ਗਈਆਂ, ਦਵਾਈਆਂ ਹੋ ਗਈਆਂ,
ਹਾਂਜੀ ਹਾਂਜੀ।
ਰੇਹ ਦਾ ਤੇਲ ਦਾ ਵੱਧ ਗਿਆ ਜੀ ਉਹਨਾਂ ਨੂੰ ਤੇ ਨਾ ਵੀ।
ਇਹ ਵੱਧ ਗਈਆਂ। ਬਾਕੀ ਜਿਹੜਾ ਬੰਦਾ ਵਧੀਆ ਢੰਗ ਨਾਲ ਰੀਝ ਨਾਲ ਕਰਦਾ ਜੀ ਖੇਤੀ, ਕੋਈ ਮਾੜੀ ਚੀਜ਼ ਨਹੀਂ ਹੈਗੀ, ਵਧੀਆ ਇਨਕਮ ਵਾਲਾ ਸਾਧਨ ਹੈਗਾ।
ਜੇ ਖੇਤੀ ਦੇ ਨਾਲ ਨਾਲ ਆਪਾਂ ਸਹਾਇਕ ਧੰਦਿਆਂ ਨੂੰ ਨਾਲ ਅਡਾਪਟ ਕੀਤਾ ਜਾਵੇ ਤੇ ਉਹਦੇ ਨਾਲ ਆਪਾਂ ਆਪਣੀ ਆਮਦਨ ਵਧਾ ਸਕਦੇ ਹਾਂ, ਜੇ ਆਪਾਂ ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇ, ਕਿਉਂਕਿ ਦੇਖੋ ਕਣਕ ਦਾ ਰੇਟ ਆਪਾਂ ਸੋਚੀਏ ਦੁੱਗਣਾ ਹੋ ਜਾਊਗਾ ਤਾਂ ਹੁਣ ਤੋਂ ਰਿਹਾ, ਖਰਚੇ ਜ਼ਰੂਰ ਡੇ ਬਾਏ ਡੇ ਵੱਧਦੇ ਜਾ ਰਹੇ ਹੈ, ਮਸ਼ੀਨਰੀ ਮਹਿੰਗੀ ਹੁੰਦੀ ਜਾ ਰਹੀ ਹੈ ਓਵਰਆਲ ਸਿਸਟਮ ਦੇ ਵਿੱਚ, ਤੇ ਉਹ ਜਿਹੜਾ ਆਮਦਨ ਦਾ ਜਿਹੜਾ ਤਰੀਕਾ ਹੈਗਾ ਉਹ ਬਹੁਤ ਸਲੋ ਹੋਇਆ।
ਹਾਂਜੀ ਹਾਂਜੀ, ਸਲੋ ਹੋ ਗਿਆ।
ਜਦ ਕਿ ਆਪਾਂ ਖਰਚਿਆਂ ਦੀ ਗੱਲ ਕਰੀਏ ਤਾਂ ਉਹ ਪਿਛਲੇ ਦਸ ਸਾਲਾਂ ਦੇ ਵਿੱਚ ਉਹ ਤਿੰਨ ਗੁਣਾ ਦੇ ਨੇੜੇ ਤੇੜੇ ਪਹੁੰਚ ਗਏ ਹੈਗੇ ਆ।
ਹਾਂਜੀ,
ਤੇ ਕਣਕ ਦਾ ਆਪਾਂ ਜੇ ਲਾ ਕੇ ਚੱਲੀਏ, ਤੁਹਾਡੇ ਹਿਸਾਬ ਨਾਲ ਪਿਛਲੇ ਦਸ ਸਾਲਾਂ 'ਚ ਕਿੰਨਾ ਕੁ ਮੁੱਲ ਵਧਿਆ? ਦਸ ਸਾਲ ਪਹਿਲਾਂ ਕਣਕ ਦਾ ਮੁੱਲ ਕੀ ਸੀ?
ਤੇਰਾਂ ਚੌਦਾਂ ਸੌ ਰੇਟ ਹੋਊਗਾ ਜੀ
ਮਤਲਬ ਜਿੰਨੇ ਖਰਚੇ ਵਧੇ ਉਸ ਹਿਸਾਬ ਨਾਲ ਫਸਲਾਂ
ਤੇਰਾਂ ਚੌਦਾਂ ਸੌ।
ਉਸ ਹਿਸਾਬ ਨਾਲ
ਦੇ ਰੇਟ ਨਹੀਂ ਵਧੇ।
ਤੇ ਅੱਜ ਕੀ ਰੇਟ ਤੁਹਾਡੀ ਕਣਕ ਜਾ ਰਹੀ ਹੈ?
ਬਾਈ ਸੌ ਪਝੱਤਰ ਜੀ।
ਬਾਈ ਸੌ ਪਝੱਤਰ। ਜੇ ਆਪਾਂ ਗੱਲ ਕਰੀਏ ਚੌਦਾਂ ਸੌ ਤੋਂ ਲੈ ਕੇ ਹੁਣ ਇਹ ਬਾਈ ਸੌ ਪਝੱਤਰ ਤੱਕ ਦਾ ਸਫ਼ਰ ਪਿਛਲੇ ਦਸ ਸਾਲਾਂ ਦਾ ਰਿਹਾ ਕਣਕ ਦਾ। ਜੇ ਆਪਾਂ ਮਹਿੰਗਾਈ ਦੀ ਗੱਲ ਕਰੀਏ ਤਾਂ ਤਿੰਨ ਗੁਣਾ ਮਹਿੰਗਾਈ ਜਿਹੜੀ ਆ ਉਹ ਕੋਈ ਮੇਰੇ ਖਿਆਲ ਨਾਲ ਕੋਈ ਹਰ ਇੱਕ ਬੰਦਾ ਜੋ ਅਸੀਂ ਬੈਠੇ ਆ ਤਾਂ ਸਾਰੇ ਸਹਿਮਤ ਹੋਣਗੇ।
ਹਾਂਜੀ
ਤੇ ਇਹਦੇ ਪਿੱਛੇ ਇਹ ਕਹਾਣੀ ਹੈ ਨੌਜਵਾਨ ਪਨੀਰੀ ਦੇ ਬਾਹਰ ਜਾਣ ਦੀ, ਕਿਉਂਕਿ ਜੇ ਚਾਰ ਪੈਸੇ ਲੱਭਦੇ ਹੋਣ ਕਿਸੇ ਚੀਜ਼ ਚੋਂ ਤਾਂ ਕਿਉਂ ਬੰਦਾ ਕੰਮ ਨਹੀਂ ਕਰੂਗਾ?
ਹਾਂਜੀ, ਫਿਰ ਕਾਹਨੂੰ ਜਾਣ।
ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈਗੀ। ਤੇ ਆਪਾਂ Krishi Helpline ਦੇ ਮਾਧਿਅਮ ਰਾਹੀਂ ਤੁਸੀਂ ਕੀ ਕਹਿਣਾ ਚਾਹੋਗੇ ਵੀ ਸਰਕਾਰ ਨੂੰ ਇਹ ਕਰਨਾ ਚਾਹੀਦਾ?
ਸਰਕਾਰ ਨੂੰ ਤਾਂ ਜੀ ਮੇਨ ਫਸਲਾਂ ਦਾ ਸਹੀ ਮੁੱਲ ਮਿਲਣਾ ਚਾਹੀਦਾ ਜੀ। ਅਤੇ ਇਸ ਚੀਜ਼ 'ਚ ਇੱਕ ਹੋਰ, ਜਿਵੇਂ ਤੁਸੀਂ ਗੱਲ ਕਰਦੇ ਹੋ ਸਹਾਇਕ ਧੰਦੇ ਦੀ, ਇੱਕ ਹੋਰ ਵੀ ਵੱਡੀ ਪ੍ਰੋਬਲਮ ਆਉਂਦੀ ਹੈ ਜੀ ਖੇਤੀ ਦੇ ਵਿੱਚ।
ਹਾਂਜੀ
ਜਿਵੇਂ ਫਰਜ਼ ਕਰੋ ਅਸੀਂ ਇੱਥੇ ਆਲੂ ਲਾ ਲਏ, ਆਲੂ ਲਾਉਣ ਤੋਂ ਬਾਅਦ ਜਦੋਂ ਅਸੀਂ ਸੇਲ ਕਰਨੇ ਆ ਤਾਂ ਉਹਨਾਂ ਦਾ ਰੇਟ ਹੁੰਦਾ ਛੇ ਰੁਪਏ, ਸੱਤ ਰੁਪਏ ਪਰ ਕਿਲੋ।
ਹਾਂਜੀ ਹਾਂਜੀ
ਅਤੇ ਜਦੋਂ ਅਸੀਂ ਉਹ ਵਪਾਰੀਆਂ ਨੂੰ ਵੇਚ ਦਿੰਦੇ ਹਾਂ, ਉਹਨਾਂ ਨੇ ਲੈ ਕੇ ਸਟੋਰ 'ਚ ਲਾ ਦੇਣੇ ਆ ਅਤੇ ਉਹਨਾਂ ਨੇ ਫਿਰ ਤੁਰੰਤ ਡਬਲ ਰੇਟ ਕਰ ਦੇਣਾ ਜੀ।
ਹਾਂਜੀ ਹਾਂਜੀ ਬਿਲਕੁਲ, ਇਹ ਤਾਂ ਸਹੀ ਗੱਲ ਆ।
ਉਹ ਤੁਹਾਨੂੰ ਖਰੀਦਣ ਵਾਲੇ ਨੂੰ ਉਹੀ ਅਠਾਰਾਂ ਵੀਹ ਰੁਪਏ ਮਿਲਣਾ ਜੀ। ਮਤਲਬ ਕਿ ਜਿਹੜਾ ਇਹ ਗੈਪ ਆ ਜੀ, ਇਹਦੇ ਉੱਤੇ ਸਰਕਾਰ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਸਾਡੇ ਤੋਂ ਛੇ ਰੁਪਏ, ਸੱਤ ਰੁਪਏ ਲੈ ਕੇ ਉਹਨਾਂ ਨੇ ਅੱਗੇ ਵੀਹ ਰੁਪਏ ਵੇਚਣੇ, ਹਾਲਾਂਕਿ ਉਹਨਾਂ ਦੀ ਸਿਰਫ ਉਹਨਾਂ ਨੇ ਆਪਣੀ ਪੂੰਜੀ ਲਾਈ, ਸਾਡੀ ਤਾਂ ਉਸ ਦੇ ਉੱਪਰ ਚਾਰ ਮਹੀਨੇ ਛੇ ਮਹੀਨੇ ਦੀ ਮਿਹਨਤ ਸੀਗੀ। ਅਸੀਂ ਤਾਂ ਮਿਹਨਤ ਕਰਨ ਤੋਂ ਬਾਅਦ ਵੀ ਛੇ ਰੁਪਏ, ਸੱਤ ਰੁਪਏ ਨੂੰ ਵੇਚੇ।
ਪਰ ਮਨਪ੍ਰੀਤ ਜੀ, ਇਹਦਾ ਇੱਕ ਤੋੜ ਜੋ ਸਰਕਾਰ ਵੱਲੋਂ ਦਿੱਤਾ ਗਿਆ ਵੀ ਉਹ ਜੋ ਤੁਸੀਂ ਗੱਲ ਕੀਤੀ ਹੈ ਵੀ ਉਹਦਾ ਤੋੜ ਇਹ ਹੈ ਵੀ ਗੌਰਮੈਂਟ ਇਨਫਰਾਸਟ੍ਰਕਚਰ ਫੰਡ ਵੀ ਦਿੰਦੀ ਹੈ, ਉਹ ਇਹ ਵੀ ਕਹਿੰਦੀ ਹੈ ਵੀ ਫਾਰਮਰ ਇਕੱਠੇ ਹੋਣ, ਗਰੁੱਪ ਬਣਾਉਣ, ਖੇਤੀਬਾੜੀ ਕਰਨ, ਅਸੀਂ ਲੋਨ ਵੀ ਦੇਣ ਨੂੰ ਤਿਆਰ ਹਾਂ, ਇਕੱਠੇ ਹੋ ਕੇ ਕੋਲਡ ਸਟੋਰ ਲਾਉਣਾ, ਉਹਦੇ 'ਤੇ ਵੀ ਤੁਹਾਨੂੰ ਲੋਨ ਹੈਗੇ ਆ, ਸਾਰਾ ਕੁਝ ਜੋ ਸਰਕਾਰ ਵੱਲੋਂ ਇਹ ਕਿਹਾ ਜਾਂਦਾ, ਤੇ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਉਹਦੇ 'ਚ ਕਿਸਾਨ ਨੂੰ ਕੀ ਦਿੱਕਤਾਂ ਨੇ, ਉਹਦੇ ਬਾਰੇ ਤੁਸੀਂ ਕੁਝ ਦੱਸੋ।
ਇਹ ਚੀਜ਼ਾਂ ਨਾ ਸਰ, ਤੁਸੀਂ ਮੰਨ ਕੇ ਚੱਲੋ ਵੀ ਕੋਆਪਰੇਟ ਘਰਾਣੇ ਲਾ ਲਓ ਜਾਂ ਹੋਰ ਵੱਡੇ ਲੋਕ, ਉਹੀ ਆਪਣੇ ਤੱਕ ਹੀ ਸੀਮਿਤ ਰੱਖ ਲੈਂਦੇ ਆ, ਆਮ ਬੰਦੇ ਤੱਕ ਇਹ ਚੀਜ਼ਾਂ ਪਹੁੰਚਦੀਆਂ
ਹਾਂਜੀ। ਹੂੰ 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 ਇਹਦਾ ਰੀਜ਼ਨ ਕੀ ਹੈ? ਮਤਲਬ ਸਰਕਾਰੀ ਜਿਹੜੀਆਂ ਪਾਲਿਸੀਆਂ ਨੇ, ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ, ਤੁਹਾਡੇ YouTube 'ਤੇ ਵੀਡੀਓਜ਼ ਆਉਂਦੀਆਂ ਨੇ, Facebook 'ਤੇ ਸਾਰਾ ਕੁਝ ਆਉਂਦਾ ਵੀ ਗੌਰਮੈਂਟ ਇਨਫਰਾਸਟ੍ਰਕਚਰ ਫੰਡ ਆ ਜੀ, ਨੱਬੇ ਪਰਸੈਂਟ ਲੋਨ ਹੈਗੇ ਆ, ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ, ਤੇ ਉਹਦੇ ਵਿੱਚ ਕਿਸਾਨ ਕੋਲੇ ਕਿਉਂ ਨਹੀਂ ਪਹੁੰਚਦੀਆਂ ਚੀਜ਼ਾਂ? ਉਹ ਅਵੇਅਰਨੈਸ ਦੀ ਕਮੀ ਹੈ ਜਾਂ ਕਿੱਥੇ ਕੀ?
ਨਹੀਂ। ਨਹੀਂ ਸਰ, ਜਿਵੇਂ ਹੁਣ ਤੁਸੀਂ ਲਾ ਲਓ ਵੀ ਆਪਣੇ ਏਰੀਏ ਦੇ ਵਿੱਚ ਵੀ ਬਹੁਤ ਲੋਕਾਂ ਨੇ ਜਿਵੇਂ ਝੋਨੇ ਦੀ ਪਰਾਲੀ ਨੂੰ ਖੇਤ ਦੇ ਵਿੱਚ ਸਾੜਨ ਵਾਸਤੇ ਬਹੁਤ ਮਸ਼ੀਨਰੀ ਅਤੇ ਅਖਬਾਰਾਂ 'ਚ ਕੱਢੀਆਂ ਵੀ ਸਬਸਿਡੀਆਂ ਦੇ ਰਹੇ ਹਾਂ, ਪਰ ਐਕਚੁਅਲ 'ਚ ਗਰਾਊਂਡ ਲੈਵਲ 'ਤੇ ਇੱਕ ਪਿੰਡ ਦੇ ਵਿੱਚ ਇੱਕ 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 ਵੀ ਸੰਦ ਨਹੀਂ ਮਿਲਿਆ ਹੈਗਾ ਜੀ, ਕੋਈ ਵੀ ਸੰਦ ਨਹੀਂ ਮਿਲਿਆ ਹੈਗਾ।
ਹਾਂਜੀ ਹਾਂਜੀ
ਇਹ ਅੱਗ ਲਾਉਣ ਤੋਂ ਰੋਕੀ ਜਾਂਦੇ, ਅੱਗ ਵਾਲੇ ਬਿਨਾਂ ਕੋਈ ਹੱਲ ਨਹੀਂ
ਹੂੰ ਹੂੰ
ਹਾਂ, ਉਹ ਸਬਸਿਡੀ ਵਾਲੇ ਜਿਹੜੀਆਂ ਗੱਲਾਂ ਨੇ ਜੀ, ਉਹ ਜ਼ਿਆਦਾਤਰ ਅਖਬਾਰਾਂ ਤੱਕ ਹੀ ਸੀਮਿਤ ਨੇ ਜੀ।
ਹੁੰਦਾ ਇਹਦਾ।
ਹੁਣ ਤੁਸੀਂ ਦੇਖਿਆ ਹੀ ਆ ਜਿਵੇਂ ਹੁਣ।
ਅਖਬਾਰਾਂ ਤੱਕ ਵੀ ਸੀਮਤ ਹੈ ਜੀ। ਜੇ ਤੁਸੀਂ ਸਬਸਿਡੀ ਜਿਹੜੀ ਕਹਿੰਦੇ ਆ ਜੀ, ਮਤਲਬ ਕਿ ਜੇ ਤੁਸੀਂ ਕੋਈ ਵੀ ਤੂੜੀ ਰੀਪਰ ਲਾ ਲਓ, ਉਹਨੇ ਦਾ ਉਹ ਸਿੱਧਾ ਦੇ ਜਾਂਦੇ ਆ।
ਹੂੰ ਹੂੰ ਹੂੰ
ਤਾਂ ਕਰਕੇ ਜਿਹੜੀ ਸਬਸਿਡੀ ਹੈ ਤਾਂ ਉਨੀ ਜੇ ਰੇਟ ਵਧਾ ਦਿੰਦੇ ਆ। ਸਬਸਿਡੀ ਜਦੋਂ ਬਿੱਲ ਲੈਣੇ ਤਾਂ ਉਹਨਾਂ ਰੇਟ ਵਧਾ ਦਿੰਦੇ ਆ, ਬਰਾਬਰ ਹੀ ਪੈਂਦੀ ਹੈ ਗੱਲ।
ਹਾਂਜੀ, ਮਤਲਬ ਕੰਨ ਉਧਰੋਂ ਨਹੀਂ ਫੜ ਲਿਆ ਤਾਂ ਉਧਰੋਂ ਫੜ ਲਿਆ।
ਚਾਹੇ ਸਿੱਧਾ ਉਧਰੋਂ ਫੜ ਲਿਆ, ਬਸ ਉਹ ਗੇੜਾ ਖਵਾ ਕੇ ਫੜ ਲੈਂਦੇ ਆ, ਤੁਹਾਨੂੰ ਫੜ ਲੈਂਦੇ।
ਹਾਂਜੀ ਹਾਂਜੀ
ਇਹਦਾ ਕੋਈ ਇਹਦਾ ਜਾਂ ਹੁਣ ਕੋਈ ਵੀ ਲੈ ਲਓ, ਹੈਪੀ ਸੀਡਰ ਲੈ ਲਓ, ਸਿੱਧਾ ਲੈ ਲਓ, ਉਹ ਦੂਸ ਮਤਲਬ ਕਿ ਜਿੰਨੇ ਦਾ ਸਬਸਿਡੀ ਕੱਟ ਕੇ ਮਿਲਦੀ ਹੈ ਉਹਨਾਂ ਦਾ ਸਿੱਧਾ ਮਿਲ ਜਾਂਦਾ।
ਉਹਨੇ ਦੀ ਉਹਨੇ ਦੀ ਸਿੱਧੀ ਮਿਲਦੀ ਹੈ।
ਵੱਧ ਤੋਂ ਵੱਧ ਪੰਜ ਸੌ, ਉਹ ਬਸ ਅੱਗੇ ਦੇ ਅੱਗੇ ਉਹ ਕੋਈ ਬੈਨੀਫਿਟ ਮਿਲਦਾ ਨਹੀਂ ਫਿਰ ਕਿਸਾਨ ਤੱਕ ਨਹੀਂ ਆਉਂਦਾ।
ਤੇ ਬਜ਼ੁਰਗੋ, ਤੁਹਾਡਾ ਕੀ ਨਾਮ ਹੈ ਜੀ?
ਮਿੱਠੂ ਸਿੰਘ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਹਾਂਜੀ।
ਕਿੰਨੀ ਕੁ ਉਮਰ ਹੈ ਤੁਹਾਡੀ?
ਮੇਰੀ ਉਮਰ ਜੀ ਅਠਵੰਜਾ ਕੁ ਸਾਲ ਦੀ।
ਅਠਵੰਜਾ ਸਾਲ ਦੀ ਹੋ ਗਈ ਉਮਰ। ਤੇ ਤੁਹਾਨੂੰ ਕਿੰਨੇ ਸਾਲ ਹੋ ਗਏ ਖੇਤੀਬਾੜੀ ਕਰਦੇ ਤੇ ਕਿੰਨੇ ਕੁ ਪੜ੍ਹੇ ਲਿਖੇ ਹੋ ਤੁਸੀਂ?
ਪੜ੍ਹੇ ਪੁੜੇ ਦਾ ਕੁਛ ਨਹੀਂ ਜੀ, ਪੰਜਵੀਂ ਸੱਤਵੀਂ ਚ।
ਅੱਛਾ ਜੀ। ਤੇ ਮੁੜ ਕੇ ਖੇਤੀਬਾੜੀ 'ਚ ਹੀ ਰਹਿ ਗਏ?
ਹਾਂਜੀ
ਪਹਿਲਾਂ ਹੱਥੀਂ ਮਿਹਨਤ ਵੀ ਕੀਤੀ ਹੋਣੀ ਹੈ ਤੁਸੀਂ?
ਹਾਂਜੀ, ਇੱਥੇ ਵੜਦੇ ਰਹੇ ਹਾਂ ਜੀ।
ਬਲਦਾਂ ਨਾਲ ਵੀ ਮਾੜਾ ਮੋਟਾ ਗਾਹੁੰਦੇ ਸੀ, ਛੋਟਾ ਛੋਟਾ ਜਿਹਾ ਹੁੰਦਾ ਸੀ ਮੈਂ ਮਸ਼ੀਨਰੀ ਤੋਂ ਪਹਿਲਾਂ।
ਅੱਛਾ ਜੀ। ਅੱਛਾ ਜੀ।
ਹਾਂ।
ਤੇ ਅੱਜ ਦੀ ਖੇਤੀਬਾੜੀ ਤੁਹਾਡੇ ਪੋਤੇ ਵੀ ਕਰਦੇ ਆ ਖੇਤੀਬਾੜੀ?
ਹਾਂ, ਉਸੇ ਸਾਡੇ।
ਅੱਛਾ, ਇਹ ਪੋਤੇ ਨੇ ਤੁਹਾਡੇ ਸੁਖਦੀਪ ਸਿੰਘ ਜੀ, ਇਹਨਾਂ ਦੇ ਪੋਤਾ ਜੀ ਨੇ ਬਿੱਟੂ ਸਿੰਘ ਜੀ ਦੇ।
ਹਾਂ ਹਾਂ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਤੇ ਇਹ ਵਿਚਾਰ ਸਾਂਝੇ ਕਰਨ ਲਈ। ਅਗਲੀ ਵੀਡੀਓ ਲੈ ਕੇ ਬਹੁਤ ਜਲਦੀ ਫੇਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ ਦਿਓ ਇਜਾਜ਼ਤ, ਧੰਨਵਾਦ।